ਕਲਕੱਤੇ ਵਿੱਚ ਲੇਡੀ ਡਾਕਟਰ ਦੀ ਹੱਤਿਆ ਤੋਂ ਬਾਅਦ ਆਈ ਐਮ ਐਡੀ ਕਾਲ ਤੇ ਲਗਭਗ ਸਾਰੇ ਹੀ ਡਾਕਟਰਾਂ ਨੇ ਰੋਸ਼ ਭਜੋਂ ਓ ਪੀ ਡੀਆਂ ਬੰਦ ਕਰਕੇ ਰੋਸ ਪ੍ਰਦਰਸ਼ਨ ਤਾਂ ਕਰ ਦਿੱਤਾ ਪਰ ਇਸ ਗੱਲ ਨੂੰ ਬਹੁਤਿਆਂ ਨੇ ਅਣ ਦੇਖਾ ਕਰ ਦਿੱਤਾ ਕਿ ਕੀ ਉਹ ਆਪਣੇ ਹਸਪਤਾਲ ਵਿੱਚ ਰਾਤ ਦੀ ਡਿਊਟੀ ਮੋਕੇ ਸੁਰੱਖਿਆ ਤਾਂ ਜਾ ਨਹੀਂ ਇਸ ਗਰਾਊਂਡ ਰਿਪੋਰਟ ਨੂੰ ਕੈਮਰੇ ਵਿੱਚ ਕੈਦ ਕੀਤਾ ਗੁਰਦਾਸਪੁਰ ਤੋਂ ਸਾਡੀ ਟੀਮ ਨੇ ਰਾਤ ਨੂੰ ਲੇਡੀ ਸਟਾਫ ਨੂੰ ਆ ਰਹੀਆਂ ਮੁਸ਼ਕਲਾਂ ਭਾਵੇਂ ਰੁਜਾਨਾ ਦੀਆਂ ਹਨ ਪਰ ਇਹਨਾਂ ਵਿੱਚੋਂ ਕੌਣ ਕਦੋਂ ਹੇਵਾਨ ਬਣ ਜਾਵੇ ਇਹ ਤਾਂ ਰੱਬ ਵੀ ਨਹੀਂ ਦੱਸ ਸਕਦਾ ਜ਼ਰੂਰੀ ਹੈ ਇੱਕ ਹੋਰ ਅਜਿਹੇ ਖੋਫਨਾਕ ਮੰਝਨ ਨੂੰ ਰੋਕਣ ਦੀ ਜੇ ਸਰਕਾਰਾਂ ਅਤੇ ਪ੍ਰਸ਼ਾਸਨ ਚਾਵੇ ਤਾਂ ਹਾਂਜੀ ਭਾਜੀ ਮੈਂ ਆਸਾ ਸਟਾਫ ਆ ਮੈਂ ਲੇਬਰ ਰੂਮ ਚ ਜੋਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਸਾਡੇ ਸਮੇਂ ਦੌਰਾਨ ਕੋਈ ਇਤਨਾ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੱਗੇ ਲੱਗਾ ਹੋਏ ਕਿ ਇਨ ਸਿਕਿਉਰ ਹੈ ਹੌਸਪੀਟਲ ਦਾ ਸਟਾਫ ਲੇਡੀਜ਼ ਦਾ ਸਟਾਫ ਪਾਜੀ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਦੇ ਨਾਲ ਘਟੋ ਘਟ ਬੋਤੇ ਨਹੀਂ ਚਾਰ ਪੰਜ ਜਣੇ ਆਦਮੀ ਆਣਗੇ ਚਲੋ ਲੇਡੀ ਦੀ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਵਿੱਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਬ ਪੀ ਕੇ ਹੀ ਆਂਦੇ ਆ ਕੀ ਕੋਈ ਗੱਲਾਂ ਕਰ ਰਹੀਆਂ ਕਿੰਨਾ ਕਮੈਂਟ ਬਾਹਰ ਕਰਦੇ ਆ ਕਮੈਂਟ ਪਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲੀ ਹੋ ਹੁੰਦਾ ਬਹਿਸ ਬਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਹੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸਟਰੀ ਹੋਇਆ ਹੋਇਆ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਤਾ ਤੁਸੀਂ ਇੱਥੇ ਕੀ ਆ ਆਹਿੰਦੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਵੱਲ ਹਾਂਜੀ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਕਿ ਇੱਥੇ ਆਵੜੀ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਹੋ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਪ ਹੁੰਦਾ ਹੀ ਆ ਕੀ ਮੰਗੇ ਤੁਹਾਡੇ ਸਿਕਿਉਰਟੀ ਨੂੰ ਲੈ ਕੇ ਕੀ ਸਪੋਰਟ ਸਾਰੇ ਇਹੀ ਆ ਵੀ ਕੋਟ ਕਰ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ। ਹੋਣੇ ਚਾਹੀਦੇ ਜਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ। 15-20 ਜਾਣੇ ਸਟੂਡੈਂਟ ਬੱਚੇ ਹੁੰਦੇ ਆ। ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਅਸੀਂ ਵੀ ਇੱਥੇ ਡਰ ਜੁੰਨੇ ਆ ਕਿ ਅਸੀਂ ਉਹਨਾਂ ਦਾ ਦੇਖਭਾਲ ਕਰੀਏ ਤੇ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ। ਇਹ ਐਸਆਈ ਪਤੰਦਰ ਸਿੰਘ। ਤੁਸੀਂ ਦਾਦੇ ਜੀ ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ? ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਹੈ। ਉਸ ਤੋਂ ਬਾਅਦ ਅਰੈਸਟ ਹੁੰਦੀ ਐ ਸਰਚ ਆ ਮਨਫੇਰ ਟਵੇਲੂ ਦੀ ਆ ਜਾਂਦੀ ਐ ਕੰਦਾ ਸਿੰਗਲ ਹੀ ਜੰਸਰ ਆ ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ ਜਿਹਨੇ ਦੋ ਹੁੰਦੇ ਸਨ ਲੱਗਦਾ ਕਿ ਮੁਕੰਮਲ ਐ ਮਤਲਬ ਨਹੀਂ ਸਿਰ ਘਟੋ ਘਟਰਾ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਰਾਤ ਨੂੰ ਦੋ ਬੰਦੇ ਆ ਹਾਂ ਘਟੋ ਘਟਰਾ ਦੋ ਬੰਦੇ ਕਿੰਨੇ ਲਈ ਚੜੇ ਤੇਰੇ ਜਦੋਂ ਕੋਈ ਕਿੰਨੀ ਮੁਸ਼ਕਲ ਲੜਾਈ ਝਗੜਾ ਦਾ ਸਰ ਤਿੰਨ ਚਾਰ ਤੇ ਰੋਜ਼ ਆਉਨੇ ਆਉਨੇ ਲਾਜ਼ਮੀ ਨੇ ਕੋਈ ਰਾਤ ਸੁੱਕੀ ਲੰਘੇ ਇੰਨੀ ਅਵਾਰਡ ਆ ਕਦੇ ਦੇ ਇਹ ਨਾ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੁੰਡਾ ਨਹੀਂ ਜੇ ਕਦੇ ਨੀਂ ਤੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਤੋੜ ਰਹੀ ਨਾ ਕਦੀ ਤਮੀ ਇਹ ਤਾਂ ਨਾ ਨੀ ਬਤਵੀਂ ਜੀ ਕੀਤੀ ਵੀ ਤੜਦੇ ਹਮਾਂ ਕਰਦੀ ਕੋਸ਼ਿਸ਼ ਕੀਤੀ ਲੋਕਾਂ ਇਹ ਤਾਂ ਰਾਤ ਰੋਝਦਾ ਹੀ ਕੰਮ ਆ ਸਾਰੇ ਉਹੀ ਲੜਾਈ ਹੁੰਦੀ ਆ ਆਹ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਲੋਕ ਲਾਉਂਦੇ ਆ ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ ਤੜਦਾ ਲੈ ਜਾਣਾ ਕਰਦੇ ਤਾਂ ਕੇ ਨਾ ਗੱਲ ਪੈ ਜਾਂਦੇ ਆ ਲੋਕ ਵੇਖੋ ਜੀ ਜਿੰਨਾ ਮਰਜ਼ੀ ਤੁਸੀਂ ਕਰਨਾ ਸਮਝਾਓ ਲੋਕੋ ਆਪਣੀ ਅੜੀ ਜੜੇ ਰਹਿੰਦੇ ਆ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ ਚ ਕੰਮ ਕਰ ਰਿਹਾ ਚਲ ਥੋੜਾ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕਿਸਮਤ ਸੇ ਹਾਂ ਜਮਾਤ ਨਾ ਪੇਟਰਾ ਉਹ ਜਾਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਨਾ ਪੈ ਰਿਹਾ ਹੈ ਤੇ ਰਸਤੇ ਵਿੱਚ ਕੁਝ ਏਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਟੀ ਅਰੇਂਜਮੈਂਟ ਹੋਣੇ ਚਾਹੀਦੇ ਹੈ ਹਸਪਤਾਲ ਇੱਕ ਤਾਂ ਸੀਸੀਟੀਵੀ ਟੈਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ ਬਸ ਐਟ ਲੀਸਟ ਇੱਕ ਵਾਰਡ ਚ ਇੱਕ ਗਾਟ ਹੋ ਨਾ ਜੀ ਕਿਨੇ ਵਾਰ ਨੇ ਕੋਟੇ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਅਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਜਿਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਏ ਇਨਸੈਕਿਓਰ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਕੀਤੀ ਗਈ ਤੁਹਾਡੇ ਸਟਾ ਉਸ ਟੇਮ ਸਿਸਟਰ ਜਿਹਨੇ ਜੋ ਵੀ ਐ ਐਸਮੋਸਰ ਨੂੰ ਉਸ ਵਾਰ ਲਗਿਆ ਨਹੀਂ ਕੋਈ ਸਿਕਿਉਰਟੀ ਦਾ ਰਿਵਲ ਬਦਲਣਾ ਚਾਹੀਦਾ। ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ। ਤੁਹਾਡੇ ਹਿਸਾਬ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਾਰਾ ਪੈਨਰ ਆਤੂ ਜਿੰਨਾ ਮਾਰਾ। ਬਸ ਇਹ ਹਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਗ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਉਹੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਪਰ ਜਦੋਂ ਗੜਗਰ ਆਮ ਤਾਂ ਤੁਸੀਂ ਕਿਸੇ ਨੂੰ ਮਨਾ ਕਰਦੇ ਤਾਂ ਉਹ ਨਹੀਂ ਆਉਣਾ ਕਰਦੇ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਵੀ ਨਹੀਂ ਮੰਨਦਾ ਕੀ ਮੰਗਾ ਕੀਤਾ ਜੀ ਬਸ ਆਹੀ ਮੰਗਿਆ ਕਿ ਇੱਕ ਹਰ ਇੱਕ ਪੋਰਟ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ